ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਪਿੰਡ ਦੁਬਾਰੇ ਵਾਲਾ, ਦੁਬਾਰਿਆਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਸ਼ੌਂਕ ਬਾਈ ਹੋਣਿਆਂ ਨੂੰ ਚੰਗੇ ਜਾਨਵਰਾਂ ਦਾ ਵਾ, ਤੇ ਜਦੋਂ ਚੰਗੇ ਜਾਨਵਰਾਂ ਦਾ ਸ਼ੌਂਕ ਹੋਵੇ ਤਾਂ ਫਿਰ ਮਿੱਤਰੋ ਚੰਗਾ ਜਾਨਵਰ ਜਦੋਂ ਤਿਆਰ ਕੀਤਾ ਹੋਵੇ ਰੂਹ ਦੇ ਨਾਲ ਤੇ ਉਹਦਾ ਕੰਮ ਜਿਹੜਾ ਵੇਚਣ ਨੂੰ ਲਾਇਆ ਹੋਵੇ ਤੇ ਫਿਲਮਾਉਣਾ ਸਾਡਾ ਕੰਮ ਆ। ਅੱਜ ਤੁਹਾਨੂੰ ਫਿਰ ਇੱਕ ਦੋ ਦੰਦ ਵੱਛੀ ਟੌਪ ਕਲਾਸ ਵਿਖਾਵਾਂਗੇ, ਟੌਪ ਦੀ ਵੱਛੀ ਦੇ ਦਰਸ਼ਨ ਕਰਵਾਵਾਂਗੇ। ਆਓ ਮਿਲਦੇ ਆ ਮਾਲਕ ਨੂੰ, ਇਹਦੇ ਬਾਰੇ ਡਿਟੇਲ ਜਾਣਦੇ ਆ, ਕਿਹੜੇ ਸੀਮਨ ਦੀ ਇਹ ਆਪ ਆ ਤੇ ਕੀ ਇਹਦੀ ਮੁੱਢਲੀ ਜਾਣਕਾਰੀ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ।
ਸਿਹਤਾਂ ਤੇ ਪਰਿਵਾਰ ਬਾਈ?
ਸਭ ਠੀਕ ਠਾਕ ਆ ਬਾਈ।
ਪਹਿਲਾਂ ਤਾਂ ਇਹ ਦੱਸ ਦਵਾਂ ਵੀ ਬਾਈ ਦਾ ਇਲਾਕੇ ਦੇ ਵਿੱਚ ਵੱਡਾ ਨਾਮ ਆ ਵੈਟਰਨਰੀ ਪ੍ਰੈਕਟਿਸ ਦੇ ਵਿੱਚ, ਤੁਸੀਂ ਸਾਰੇ ਬਾਈ ਪਹਿਚਾਣ ਹੀ ਗਏ ਹੋਵੋਗੇ। ਚੰਗੇ ਸੀਮਨ ਵਰਤਦਾ ਬਾਈ, ਬਾਈ ਦੀ ਮਿਹਨਤ ਨੂੰ ਸਲਾਮ ਆਵੇ। ਕਈ ਘਰੇਲੂ ਪਰਿਵਾਰਾਂ ਦੇ ਵਿੱਚ ਜਾਨ ਪਾਈ ਆ ਨੇ ਕਿੱਤਿਆਂ ਦੇ ਵਿੱਚ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ, ਜੇ ਫਾਰਮਰ ਨੇ ਕਾਮਯਾਬ ਹੋਣਾ ਤਾਂ ਉਹਦੇ ਵਿੱਚ ਵੈਟਰਨਰੀ ਪ੍ਰੈਕਟਿਸ ਭਰਾ ਦਾ ਬਹੁਤ ਵੱਡਾ ਯੋਗਦਾਨ ਹੋਣਾ ਲਾਜ਼ਮੀ ਆ। ਆਓ ਕਰਦੇ ਆ ਖੁੱਲ੍ਹ ਕੇ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ। ਹੋਰ ਫਿਰ ਵੀਰੇ ਘਰੇ ਪਰਿਵਾਰ ਸਾਰਾ ਸ਼ੁਕਰ ਆ ਰੱਬ ਦਾ।
ਬਹੁਤ ਵਧੀਆ ਬਾਈ, ਠੀਕ ਠਾਕ। ਹਾਂਜੀ ਹਾਂਜੀ, ਠੀਕ।
ਚਲੋ ਬਾਈ ਇੱਕ ਵਾਰੀ ਨਾਮ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ।
ਡਾਕਟਰ ਜਸਕੌਰ ਸਿੰਘ ਬੋਪਾਰਾਏ, ਪਿੰਡ ਦਵਾਰਿਆਣਾ ਜੀ।
ਠੀਕ ਆ ਜੀ। ਅੱਛਾ ਵੱਡੇ ਵੀਰੇ, ਕਿੰਨੇ ਚਿਰ ਤੋਂ ਵੈਟਰਨਰੀ ਪ੍ਰੈਕਟਿਸ ਨਾਲ ਜੁੜਿਆ?
ਪੰਦਰਾਂ ਸੋਲਾਂ ਸਾਲ ਹੋ ਗਏ ਜੀ।
ਪੰਦਰਾਂ ਸੋਲਾਂ ਸਾਲ। ਇਲਾਕੇ ਦੇ ਸਾਰੇ ਫਿਰ ਪਿੰਡਾਂ ਦੇ ਵਿੱਚ?
ਹਾਂਜੀ ਹਾਂਜੀ, ਜਾਈਦਾ ਜੀ।
ਠੀਕ ਆ ਬਾਈ, ਵਧੀਆ, ਚਲੋ ਸ਼ੁਕਰ ਆ ਰੱਬ ਦਾ। ਅੱਛਾ ਜਾਨਵਰ ਤਿਆਰ ਕੀਤਾ ਇੱਕ ਹੈ, ਤੇ ਇਹ ਕਿਹੜੇ ਸੀਮਨ ਦੀ ਆਪ ਬਾਈ?
ਹਾਂਜੀ ਹਾਂਜੀ। ਇਹ ਬਾਈ ਚਾਲੀ ਇੱਕ ਸਤਾਈ ਦੀ ਆਪ ਹੈ।
ਚਾਲੀ ਇੱਕ ਸਤਾਈ ਦੀ।
ਹਾਂਜੀ, ਤੇ ਇਹਦੇ ਬਰੂਡ ਦਾ ਸੀਮਨ ਭਰਿਆ ਆਪਾਂ।
ਠੀਕ ਹੈ ਜੀ। ਬਰੂਡ ਦਾ ਸੈਕਸ ਨਹੀਂ ਲੱਗਿਆ ਹੋਇਆ, ਸਿੰਪਲ ਲੱਗਾ।
ਨਹੀਂ ਜੀ। ਹਾਂਜੀ, ਸੈਂਪਲ ਲੱਗਿਆ ਜੀ।
ਠੀਕ ਆ ਬਾਈ। ਦਿਨ ਕਿੰਨੇ ਬਾਕੀ ਆ ਬਾਈ?
ਦਿਨ ਦੇ ਪੰਜ ਬਾਕੀ ਹੈ ਜੀ।
ਪੰਜ ਬਾਕੀ ਆ।
ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਫਿਰ ਦੁੱਧ ਦਾ ਤੇਰਾ ਤਜਰਬਾ ਕੀ ਕਹਿੰਦਾ ਸੱਜਣਾ, ਕਿੰਨਾ ਦੁੱਧ ਦੇ ਦੋ
ਇਹੋ ਜਿਹੀ ਵੈੜ ਨੂੰ ਘੱਟੋ ਘੱਟ ਤੀਹ ਕਿਲੋ ਕੱਢਣਾ ਚਾਹੀਦਾ ਜੀ।
ਦੇਣਾ ਚਾਹੀਦਾ? ਖਰਾ ਲੇਵਾ ਬੱਚੀ ਥੱਲੇ ਲੈ ਆਇਓ ਜੀ।
ਹਾਂਜੀ ਹਾਂਜੀ ਹਾਂਜੀ
ਹੂੰ ਵਾਕਈ ਥੱਲੋਂ ਬੜੀ ਜੱਚਤਾ ਕਰਮ ਵਾਲੀ ਦੀ ਹੈ ਨਾ ਬਾਈ।
ਹਾਂਜੀ ਹਾਂਜੀ।
ਹੂੰ ਨਹੀਂ ਰੂਹ ਵਾਲੀ ਚੀਜ਼ ਆ। ਪੇ ਦੰਦੋ ਦੋ ਦੰਦੀ ਆ ਪਿਓਰ ਬਾਈ।
ਦੋ ਦੰਦ ਆ ਜੀ, ਪੱਟ ਕੇ ਵੀ ਦਿਖਾ ਦਿੰਦੇ ਆ।
ਠੀਕ ਹੈ ਠੀਕ ਹੈ। ਅੱਛਾ ਮਦਰ ਮਿਲਕ ਰਿਕਾਰਡ ਕਿੰਨਾ ਸੀ ਬਾਈ?
ਮਦਰ ਦਾ ਸੀਗਾ ਜੀ ਪੈਂਤੀ ਲੀਟਰ।
ਪੈਂਤੀ ਲੀਟਰ।
ਹਾਂਜੀ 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 ਹਾਂਜੀ
ਫਿਰ ਤਾਂ ਕਰਮਾਂ ਵਾਲੀ ਕੱਢੂਗੀ, ਕਰੂਗੀ ਰਿਕਾਰਡ ਤੋੜੂਗੀ ਬਾਈ। ਹੂੰ ਕੁਆਲਿਟੀ ਬੜੀ ਜ਼ਬਰਦਸਤ ਬਣਾਈ ਹੈ ਨਾ ਬਾਈ।
ਹਾਂਜੀ ਹਾਂਜੀ
ਇੱਕ ਗੱਲ ਹੋਰ ਕਹਿਣੀ ਚਾਹੂੰਗਾ ਵੀ ਜਿਵੇਂ ਇਹਦਾ ਰਿਕਾਰਡ, ਜਿਵੇਂ ਇਹਨੇ ਲੇਵੇ ਦੀ ਬਣਤਰ, ਚਾਰ ਸੂਏ ਪੰਜ ਸੂਏ ਵੱਛੀ ਡੋਲਣ ਵਾਲੀ ਨਹੀਂ, ਜਿਵੇਂ ਡੈਰੀ ਹਾਂ ਹਾਂ ਫਿਕਸ ਆਰਡਰ ਦਾ ਕੱਢਿਆ ਜਿਹੜਾ।
ਹਾਂਜੀ ਹਾਂਜੀ। ਇਹ ਉਹਨਾਂ ਟਾਇਟ ਲੇਵੇ ਦੀ ਆ, ਇਹਨੂੰ ਕੁਛ ਨਹੀਂ ਹੁੰਦਾ, ਨਾ ਮਸਟੈਟਸ ਹੋਵੇ।
ਅੱਛਾ ਬਾਈ, ਗੱਲ ਮੁੱਕਣੀ ਆ ਜਿਹੜੇ ਜੇਬ ਚੋਂ ਕੱਢਣੀ ਉਹਨਾਂ ਤੇ ਆ ਕੇ ਹਨਾ, ਉਹਨਾਂ ਉਹ ਕੀ ਰੇਟ ਰੱਖਿਆ ਬਾਈ ਇਹਦਾ?
ਹਾਂਜੀ ਹਾਂਜੀ। ਇਹਦਾ ਇੱਕ ਲੱਖ ਪੈਂਹਠ ਹਜ਼ਾਰ ਆ ਜੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਮਾਣ ਤਾਣ ਕਿੰਨਾ ਕੁ ਕਰਦੀ ਹੈ?
ਥੋੜ੍ਹਾ ਬਾਹਲਾ ਹੋ ਜਾਊਗਾ ਜੀ,
ਖੁੱਲ ਕੇ ਜੇ ਦੱਸ ਦੇ ਵੀ ਇੰਨੇ ਦੀ ਦੇ ਦਈਏ ਸਾਬਿਆ ਜਾ।
ਬਸ ਹਜ਼ਾਰ ਦੋ ਹਜ਼ਾਰ।
ਨਹੀਂ ਆਏ ਨਾ ਕਹਿ ਯਾਰ ਹੈ
ਜੇ ਤੁਸੀਂ ਆਨੇ ਤਾਂ ਆਪਾਂ ਚਾਰ ਹਜ਼ਾਰ ਕਰ ਦਿਆਂਗੇ।
ਇੱਕ ਸੱਠ ਦੀ ਮੰਨ ਲਾ ਤੁਹਾਡਾ ਇਰਾਦਾ ਦੇ ਦਈਏ।
ਚਲੋ ਤੁਹਾਡੀ ਇੱਛਾ ਜੀ।
ਹਾਂ ਥੋੜਾ ਫਿਰ ਵੀ ਹੁਣ ਆਏਗਾ ਦੀ ਲੱਜ ਰੱਖਣੀ ਮਾੜੀ ਚੰਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ। ਲੈ ਵੀ ਮਿੱਤਰੋ, ਪੂਰੀ ਟੌਪ ਦੀ ਵੱਛੀ ਆ, ਚਾਲੀ ਇੱਕ ਚਾਲੀ ਇੱਕ ਸਤਾਈ ਦੀ ਇਹ ਆਪ ਆ, ਬਰੂਡ ਦਾ ਇਹਨੂੰ ਸੀਮਨ ਲੱਗਿਆ ਹੋਇਆ, ਪੰਜ ਚਾਰ ਦਿਨ ਹਜੇ ਬਾਕੀ ਆ।
ਚਾਲੀ ਇੱਕ ਸਤਾਈ ਦੀ।
ਦੰਦ ਇੱਕ ਵਾਰੀ ਕਲੀਅਰ ਕਰਾ ਦਿਓ ਵੀਰੇ ਮਾੜਾ ਜਿਹਾ, ਦੰਦਾਂ ਤੋਂ ਆਪਾਂ ਵਿਖਾ ਦਿੰਦੇ ਆ ਤੁਹਾਨੂੰ ਮਿੱਤਰੋ ਵੀ ਜਿਹੜੇ ਆ ਵੇਖ ਸਕਦੇ ਪਿਓਰ ਦੋ ਦੰਦ। ਠੀਕ ਆ ਬਾਈ, ਹੁਣ ਤੁਸੀਂ ਆਨਲਾਈਨ ਵੀ ਖਰੀਦਦੇ ਆ ਨਾ ਮਿੱਤਰੋ, ਤੇ ਕੱਦ ਦਾ ਅੰਦਾਜ਼ਾ ਲਾ ਲਿਓ, ਆ ਸਕੰਜੇ ਦੇ ਨਾਲ ਮਿਲਦੀ ਆ। ਤੇ ਕਿੰਨੇ ਫੁੱਟ ਹੋਊਗੀ ਉਚਾਈ ਬਾਈ ਸਕੰਜੇ ਦੀ? ਘੋੜੀਆਂ ਵਾਲਾ ਸਕੰਜਾ ਪੰਜ ਫੁੱਟ ਦੇ ਕਰੀਬ, ਸਾਢੇ ਚਾਰ ਪੰਜ ਫੁੱਟ ਦੀ ਉਚਾਈ ਆ ਦੋ ਦੰਦ ਵੱਛੀ ਦੇ ਵਿੱਚ। ਜਦੋਂ ਨੂੰ ਇਹਨੇ ਜਵਾਨ ਹੋਣਾ, ਜਦੋਂ ਨੂੰ ਇਹਨੇ ਵੱਡੀਆਂ ਗਾਈਆਂ ਦੇ ਵਿੱਚ ਐਂਟਰੀ ਕਰਨੀ ਆ, ਤੇ ਉਦੋਂ ਨੂੰ ਤਾਂ ਫਿਰ ਰਿਕਾਰਡ ਤੋੜ ਲੇਵੇ ਬਣਨੇ ਆ। ਬਹੁਤ ਸੋਹਣੀ ਜਿਹੜੀ ਵੈੜ ਆ ਮਿੱਤਰੋ, ਤੇ ਸ਼ੌਂਕ ਬਾਈ ਹੁਣੇ ਨੂੰ ਚੰਗੀਆਂ ਘੋੜੀਆਂ ਦਾ ਵੀ ਆ, ਵੇਖ ਸਕਦੇ ਆ ਤੁਸੀਂ ਨੁਗਰਾ ਮਾਲ ਖੜਾ ਕਰਮਾਂ ਵਾਲਾ ਘਰੇ। ਔਰ ਪਰ ਨੰਬਰ ਸਾਂਝਾ ਕਰ ਦਈਏ ਫਿਰ ਇੱਕ ਵਾਰੀ
ਹਾਂਜੀ, ਅਠਾਨਵੇਂ ਇੱਕ ਸੌ ਅਠਵੰਜਾ ਜੀ, ਉਨਾਸੀ ਅੱਠ ਸੌ ਇਕੱਤੀ।
ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ।
ਬਾਈ ਅਠਾਨਵੇਂ ਇੱਕ ਸੌ ਅਠਵੰਜਾ ਉਨਾਸੀ ਅੱਠ ਸੌ ਇਕੱਤੀ।
ਜੀ ਠੀਕ ਹੈ ਜੀ। ਲੈ ਵੀ ਮਿੱਤਰੋ, ਜਿਹੜੇ ਭਰਾ ਨੂੰ ਵੱਛੀ ਜਚੂਗੀ ਬਾਈ ਨਾਲ ਫਿਰ ਗੱਲ ਕਰੋ, ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ। ਦੰਦੋਂ ਪਿਓ ਦੋ ਪਿਓ ਦੋ ਦੰਦ ਦਾ, ਚਾਲੀ ਇੱਕ ਸਤਾਈ ਦੀ ਇਹ ਆਪ ਬਰੂਟ ਤੋਂ ਕੱਪਣਾ।